ਜਿਹੜਾ ਪਾਣੀ ਭਾਰੀ ਬਰਸਾਤ ਕਰਾ ਜਿਹੜਾ ਬਾਕੀ ਪਾਸੇ ਪਾਣੀ ਪੱਲਾ ਆ ਗਿਆ ਜਿੱਥੇ ਅਸੀਂ ਕੰਟੀਨਿਊ 20 ਦਿਨ ਤੋਂ ਚੱਲਨੇ ਆ ਇਹ ਪਿੰਡਾਂ ਦੇ ਵਿੱਚ 5 ਦਿਨ ਤੋਂ ਪਾਣੀ ਆਇਆ 5 ਦਿਨ ਤੋਂ ਮੈਂ ਚਿਮਾ ਸਾਹਿਬ ਚੰਦੀ ਸਾਹਿਬ ਸਾਰੇ ਹਲਕਾ ਇੰਚਾਰਜ ਸਾਹਿਬਾਨ ਸਾਰੇ ਚੇਅਰਮੈਨ ਸਾਹਿਬਾਨ ਨੂੰ ਨਾਲ ਲੈ ਕੇ ਅਸੀਂ ਪੂਰੀ ਟੀਮ ਨੂੰ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰੇ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਪਹੁੰਚਿਆ ਤੋਂ ਪਹਿਲੇ ਦਿਨੀ ਦੋ ਦਿਨ ਪਹਿਲਾਂ ਹੋ ਕੇ ਗਏ ਆ ਉਹਨਾਂ ਨੂੰ ਦੱਸਿਆ ਮੰਗ ਰਾਸਨ ਚਾਹੀਦਾ ਚੌਕਰ ਚਾਹੀਦਾ ਕਿਉਂਕਿ ਜ਼ਿਆਦਾਤਰ ਇਹਨਾਂ ਲੋਕਾਂ ਦੀ ਡਿਮਾਂਡ ਸੀ ਡੰਗਰਾਂ ਵਾਸਤੇ ਚੌਕਰ ਸੋ ਲਈ ਚਾਰ ਟਰੱਕ ਅਸੀਂ ਹਲਕਾ ਸਾਂਹੇ ਹੱਤੋਂ ਮੈਂ ਅਸੀਂ ਮੰਗਾਏ ਆ ਤੇ ਉਹ ਟਰਾਲੀਆਂ ਚ ਪਾ ਪਾ ਕੇ ਜਿਹੜਾ ਘਰ ਘਰ ਪਹੁੰਚਾਰੇ ਆ ਸੋ ਪੂਰੀ ਟੀਮ ਆਪ ਲੱਗ ਕੇ ਨਾਲ ਜਿਹੜੀ ਸੇਵਾ ਕਰ ਰਿਆ ਸੋ ਕੋਈ ਕਿਸੇ ਤਰ੍ਹਾਂ ਦੀ ਵੀ ਇਹ ਸਾਰੇ ਭੈਣ ਭਰਾਵਾਂ ਨੂੰ ਕਿਸਤੀ ਚ ਜਾ ਕੇ ਘਰ ਘਰ ਜਾ ਕੇ ਆ ਸਾਰੀਆਂ ਮਤਾਵਾਂ ਨੂੰ ਭਰਾਵਾਂ ਨੂੰ ਮਿਲ ਕੇ ਆ ਬਹੁਤ ਬੁਰਾ ਹਾਲ ਹੈ ਡੰਗਰ ਪਾਣੀ ਦੇ ਵਿੱਚ ਖੜੇ ਆ ਸੋ ਇੱਕ ਭਰਾ ਦੇ ਤੇ ਦੋ ਵਜਤ ਸੂਣ ਵਾਲੀਆਂ ਮੱਝਾਂ ਮਰ ਗਈਆਂ ਸੋ ਉਹਨਾਂ ਨੂੰ ਵੀ ਕਹਿ ਕੇ ਆਏ ਆ ਵੀ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਗਦਾਵਰੀ ਤੋਂ ਬਾਅਦ ਤੁਹਾਨੂੰ ਮੁਆਵਜ਼ਾ ਮਿਲੂਗਾ ਜਿਹੜਾ ਡੰਗਰ ਬੱਸੀ ਦਾ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦੇਵਾਂਗੇ ਫਿਰ ਹਲਕ ਹਲਕ ਹੁੰਦੀ ਘੜੀ ਜਿਹੜਾ ਹਾਲ ਦੀ ਘੜੀ ਉਹਨਾਂ ਨੂੰ ਰਸਨ ਪਿਚਾ ਰਹੇ ਆ ਡੰਗਰਾਂ ਵੱਸ ਤੇ ਚੋਕਰ ਚਾਰਾਂ ਢੀ ਟਰਾਲੀਆਂ ਦੀ ਸੋਰੇ ਆ ਰਹੀ ਆ ਚਾਰਾਂ ਢੀ ਟਰਾਲੀਆਂ ਜਿਹੜੇ ਘਰ ਘਰ ਜਿੰਨੀਆਂ ਵੀ ਕਿਸੇ ਨੂੰ ਪੰਡਾ ਦੇਣੀ ਹੁਣਗੀਆਂ ਉਹ ਘਰ ਘਰ ਅਸੀਂ ਸਾਰਾ ਜਿਹੜਾ ਸਪਲਾਈਰ ਦੇ ਰਹੇ ਆ ਪਰ ਫਸਲਾਂ ਨੂੰ ਵੀ ਆਪਣੇ ਵੱਲੋਂ ਵੀ